ਦੇਵ ਦੀ ਇੰਨੀ ਪਾਵਰ ਹੁੰਦੀ ਹੈ। ਇੱਕ ਆਦਮੀ ਦੇ ਸਰੀਰ ਨੂੰ ਜਾਂ ਜਾਨਵਰ ਦੇ ਸਰੀਰ ਨੂੰ ਸਾਹ ਦੇ ਸਕਦਾ, ਦੋ ਨੂੰ ਨਹੀਂ ਦੇ ਸਕਦਾ। ਲਿਮਟਿਡ ਪਾਵਰ ਹੈ ਵਿਚਾਰੇ ਦੀ। ਉਹ ਕੀ ਹੈ? ਅਜੂਨੀ ਸਰੂਪ ਕੀ ਹੈ? ਮਹਾਦੇਵ ਦੇਵੰ, ਉਹ ਮਹਾਦੇਵ ਹੈ। ਉਹਨੇ ਇਹਨੂੰ ਦੇਵ ਨੂੰ ਪਾਵਰ ਦਿੱਤੀ ਹੈ ਕੁਝ ਚਿਰ ਵਾਸਤੇ ਵੀ ਤੂੰ ਲੈ, ਤੈਨੂੰ ਆ ਸ਼ਕਤੀ ਦੇਤੀ, ਇੰਨਾ ਚਿਰ ਤੂੰ ਵਰਤ ਸਕਦਾ ਇਹਨੂੰ। ਉਹ ਤੋਂ ਤਾਂ ਸ਼ਕਤੀ ਲੈ ਕੇ ਆਇਆ ਹੋਇਆ ਹੈ ਉਹ ਮਹਾਦੇਵ ਤਾਂ ਹੈ।
ਮਹਾਦੇਵ ਦੇਵੰ।
ਹੁਕਮ ਨਾਲ ਸ਼ਕਤੀ ਮਿਲੀ ਹੋਈ ਹੈ, ਹੁਕਮ ਨਾਲ ਦੇਵ ਨੂੰ।
ਦੇਵ ਨੂੰ ਵੀ,
ਜਿੰਨਾ ਚਿਰ ਹੁਕਮ ਆ ਓਨਾ ਚਿਰ ਸ਼ਕਤੀ ਕੰਮ ਕਰੂਗੀ, ਬਾਕੀ ਉਹਦੀ ਸ਼ਕਤੀ ਕੰਮ ਨਹੀਂ ਕਰਦੀ। ਫਿਰ ਟਾਈਮ ਲਈ ਦਿੱਤੀ ਹੋਈ ਹੈ। ਇਸੇ ਨੂੰ ਟਾਈਮ ਨੂੰ ਕਾਲ ਵਸ ਕਹਿੰਦੇ ਨੇ। ਟਾਈਮ ਵੱਧ ਸ਼ਕਤੀ ਹੈ ਉਹਦੇ ਕੋਲ, ਟਾਈਮ ਸਮਾਂ ਵੱਧ, ਸਮਾਂ ਵੱਧ ਕਾਲ ਵੱਧ। ਇੰਨੇ ਸਮੇਂ ਨੂੰ ਇੰਨੇ ਸਾਹ ਲੈਣੇ ਨੇ, ਬਾਕੀ ਖਤਮ। ਫਿਰ ਸ਼ਕਤੀ ਉਹ ਖਤਮ ਹੈ ਤੇਰੀ, ਫਿਰ ਨਹੀਂ ਤੂੰ ਲੈ ਸਕਦਾ।
ਮਹਾਭੂਪ ਭੂਪੰ।
ਤੇਲ ਜਿੰਨਾ ਟਾਂਕੀ ਚ ਪਾਇਆ ਓਨਾ ਹੀ ਚੱਲਣਾ, ਬਸ ਉਹਨੇ ਚੱਲ ਜਾਣਾ, ਬਾਕੀ ਹਵਾ ਲੈ ਜਾਣੀ ਉਹਨੇ ਜਾਂ ਹੀ ਉਹਨਾਂ। ਹਾਂਜੀ, ਮਹਾਦੇਵ ਦੇਵੰ ਮਹਾਭੂਪ ਭੂਪੰ। ਜਿਹੜੇ ਮਹਾਭੂਪ ਨੇ ਸੰਸਾਰ 'ਚ, ਜਿਹੜਾ ਸਰੀਰ ਵਾਲਾ ਮਹਾਭੂਪ ਹੋ ਗਿਆ, ਉਹਦਾ ਭੂਪ ਕਹਾਂ ਉਹ ਹੈ। ਜਾਂ ਕਹਿਣਾ ਕੋਈ ਹਰ ਸਮਾਨ ਨਹੀਂ ਰਾਜਾ, ਅੰਦਰਲੇ ਦੇਵ ਨੂੰ ਕਿਹਾ ਹੋਇਆ ਹੈ। ਅੰਦਰਲਾ ਦੇਵ ਹੈ ਜਿਹੜਾ ਉਹੀ ਹਰ ਹੈ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਅੰਦਰਲਾ, ਜਿਹੜਾ ਅੰਦਰਲਾ ਹੋ ਜਾ ਬਾਹਰਲਾ ਹੋਵੇ, ਦੋਵੇਂ ਤਾਂ ਇੱਕ ਹੋਣਗੇ।
ਹੋਏ।
ਸੰਬੋਧਨ ਆਪਣੇ ਅੰਦਰਲੇ ਨੂੰ ਹੀ ਹੈ ਸਾਰਾ। ਤੂੰ ਮੇਰਾ ਪਿਤਾ, ਤੂੰ ਮੇਰਾ ਬਾਬਾ, ਮਾਤਾ ਕਿਹਨੂੰ? ਅੰਦਰਲੇ ਨੂੰ। ਮਨ ਮੇ ਆਪ ਹੈ ਨਾ ਹੋ, ਮਨ ਮੇ ਆਪ ਕਿਹਾ ਨਹੀਂ ਹੋਇਆ, ਤਾਂ ਹੀ ਕਹੇ ਤੇਰੇ ਅੰਦਰ ਹੈ। ਇਸੇ ਦੀ ਗੱਲ ਦੇਵ ਦੀ ਅੰਦਰ ਦੇ ਦੀ ਹੈ। ਜਾਂ ਦੋ ਇੱਕ ਕਿੱਥੋਂ, ਇੱਕ ਦੋਹਾਂ ਨੇ ਰਲ ਕੇ ਇੱਕ ਹੋ ਜਾਣ। ਦੇਵ ਔਰ ਅਦੇਵ ਜਦ ਸੁਲ੍ਹਾ ਹੋ ਗਈ ਇੱਕ ਹੋ ਜਾਣਗੇ ਨਾ।
ਮਹਾਭੂਪ ਭੂਪੰ।
ਤੂੰ ਇਹ ਗੱਲ ਦੱਸ ਦਿਆ ਕਰ।
ਮਹਾਭੂਪ ਭੂਪੰ। ਮਹਾਭੂਪ ਭੂਪੰ।
ਮਹਾਭੂਪ ਭੂਪੰ। ਮਹਾਭੂਪ ਨੇ ਜਿਹੜੇ ਨਾ ਆਪਣੇ ਆਪ ਨੂੰ ਚੱਕਰਵਰਤੀ ਰਾਜੇ ਕਹਾਉਂਦੇ ਜਾਂ ਸ਼ਹਿਨਸ਼ਾਹ ਕਹਾਉਂਦੇ ਨੇ। ਇੱਕ ਰਾਜਾ ਹੁੰਦਾ, ਇੱਕ ਰਾਜ ਅਧਿਰਾਜ ਹੁੰਦਾ, ਆਇਆ ਹੈ ਲਫ਼ਜ਼। ਇੱਕ ਸ਼ਾਹ ਹੁੰਦਾ, ਇੱਕ ਸ਼ਹਿਨਸ਼ਾਹ ਹੁੰਦਾ। ਜਿਵੇਂ ਬਹੁਤ ਸਾਰੀਆਂ ਰਿਆਸਤਾਂ ਹਿੰਦੁਸਤਾਨ ਸੀਆਂ, ਜਿਹੜਾ ਦਿੱਲੀ ਦਾ ਰਾਜਾ ਹੁੰਦਾ ਸ਼ਹਿਨਸ਼ਾਹ ਸੀ, ਉਹ ਰਿਆਸਤਾਂ ਦੇ ਅੰਡਰ ਹੁੰਦੀਆਂ ਨੇ। ਇਸ ਕਰਕੇ ਮਹਾਭੂਪ ਭੂਪੰ, ਜਿੰਨੇ ਜਿੰਨੇ ਮਹਾਭੂਪ ਨੇ ਸੰਸਾਰ ਦੇ ਉੱਤੇ ਚੱਕਰਵਰਤੀ ਰਾਜੇ, ਤੂੰ ਉਹਨਾਂ ਦੇ ਉੱਤੇ, ਉਹ ਤੇਰੇ ਹੁਕਮ 'ਚ ਨੇ ਉਹ ਵੀ।
ਤੇਰਾ ਹੁਕਮ ਉਹਨਾਂ ਤੇ ਵੀ ਚੱਲਦਾ, ਜੋ ਮਰਜ਼ੀ ਕਰਾ ਲਵੇਂ ਉਹਨਾਂ ਤੇ ਤੂੰ, ਤੇਰੇ ਹੁਕਮ ਦੇ ਵਿੱਚ ਨੇ ਉਹ, ਤੇਰੀ ਨੱਥ ਪਾਈ ਹੋਈ ਉਹਨਾਂ ਦੇ। ਤੇ ਛੋਟੇ ਰਾਜੇ ਵੀ ਉਹਦੇ ਹੁਕਮ 'ਚ ਹੁੰਦੇ ਨੇ ਬੜੇ ਦੇ, ਉਹਦੀ ਅਵਗਿਆ ਨਹੀਂ ਕਰ ਸਕਦੇ। ਬਸ ਮਹਾਭੂਪ ਭੂਪੰ।
ਨਿਰੰਕਾਰ ਨਿਤਯੰ ਨਿਰੂਪੰ ਨਿਰਬਾਣੰ।
ਨਿਰੰਕਾਰ ਨਿਤਿਅੰ, ਹਮੇਸ਼ਾ ਹੀ ਨਿਰਾਕਾਰੀ ਸਰੂਪ 'ਚ ਰਹਿਣਾ ਤੂੰ। ਨਿਤਿਅੰ ਹੁੰਦਾ ਹਮੇਸ਼ਾ, ਹਰ ਸਮੇਂ। ਨਿਰਵਾਣ
ਨਿਰੂਪੰ ਨਿਰਵਾਣੰ।
ਨਿਰੂਪਮ, ਕੋਈ ਰੂਪ ਨਹੀਂ ਹੈ ਤੇਰਾ, ਸਰੀਰ ਨਹੀਂ ਹੈ, ਦੇਹ ਨਹੀਂ ਹੈ ਕੋਈ। ਨਿਰਵਾਣ, ਕੋਈ ਤੇਰੇ 'ਚ ਭੈੜ ਵੀ ਆਦਤ ਵੀ ਨਹੀਂ ਹੈ ਤੇਰੀ, ਆਦਤਾਂ ਨੇ ਨਾ ਆਦਮੀਆਂ 'ਚ ਹੁੰਦੀਆਂ। ਨਿਰਵਾਣ, ਨਿਰਵਾਣ ਦਾ ਮਤਲਬ ਇਹ ਨਹੀਂ ਹੈ ਵੀ ਤੂੰ ਬੋਲਦਾ ਨਹੀਂ ਹੈ। ਸਤਿਗੁਰ ਬੋਲ ਜਾਗਦਾ,
ਸਤਿਗੁਰ ਹਮਰਾ ਸਤ ਬੋਲੰਤਾ।
ਹਾਂ ਸਤਿਗੁਰ ਹਮਰਾ ਸਤ ਬੋਲੰਤਾ, ਸਗਲ ਜੀਆਂ ਕੋ ਦਾਨ ਪ੍ਰਭ ਦੇਤਾ। ਨਿਰਵਾਣ ਤੈਨੂੰ ਕੋਈ ਬਾਣ ਨਹੀਂ ਹੈ, ਬਾਣ ਆਦਤ ਨੂੰ ਕਹਿੰਦੇ ਨੇ। ਤੇਰੀ ਕੋਈ ਐਸੀ ਆਦਤ ਨਹੀਂ ਹੈਗੀ ਜਿਵੇਂ ਆਦਤਾਂ ਹੁੰਦੀਆਂ ਨੇ ਆਦਮੀਆਂ ਜਿਹਨੂੰ ਆਹ ਆਦਤ ਹੈ ਉਹਨੂੰ ਉਹ ਐਸੀ ਆਦਤ ਨਹੀਂ ਹੈ ਕੋਈ ਤੇਰੀ। ਆਦਤ ਦੇ ਆਦਮੀ ਅਧੀਨ ਹੁੰਦਾ, ਆਦਤ ਦੇ ਅਧੀਨ ਹੋ ਜਾਂਦਾ ਆਦਮੀ।
ਰੱਸੀ ਚੱਬੜ ਦੀ ਬਾਣ।
ਬਾਣ ਜਿਹੜੀ ਪੈ ਜਾਏ ਉਹਦੇ ਅਧੀਨ ਹੋ ਜਾਂਦਾ। ਜੇ ਤੈਨੂੰ ਕੋਈ ਆਦਤ ਹੈ ਉਹਦੇ ਅਧੀਨ ਹੈ, ਫਿਰ ਤੂੰ ਅਧੀਨ ਹੈ ਨਹੀਂ ਤੂੰ ਕਿਸੇ ਚੀਜ਼ ਦੇ ਹੈ। ਜਿਹੜਾ ਸਿਆਣੇ ਆਦਮੀ ਨੇ ਉਹ ਕਿਸੇ ਚੀਜ਼ ਦੇ ਅਧੀਨ ਨਹੀਂ ਹੁੰਦੇ। ਜਿਹੜਾ ਅਧੀਨ ਹੋ ਗਿਆ ਸਿਆਣਾ ਹੁੰਦਾ ਹੀ ਨਹੀਂ। ਜਿਹੜਾ ਕਿਸੇ ਚੀਜ਼ ਦੇ ਅਧੀਨ ਉਹ ਸਿਆਣਾ ਨਹੀਂ ਹੁੰਦਾ। ਭਗਤ ਨਹੀਂ ਕਿਸੇ ਭਗਤ ਬਿਨਾਂ ਹੁਕਮ ਦੇ ਕਿਸੇ ਦੇ ਅਧੀਨ ਨਹੀਂ ਹੋ ਸਕਦੇ। ਸੱਚ ਦੇ ਦੋ ਜਣਿਆਂ ਦੇ ਅਧੀਨ ਕਿਵੇਂ ਹੋ ਜੂ? ਫਿਰ ਤਾਂ ਟੂਟੇ ਬਾਹਾਂ ਦੋਹੂ ਦਿਸ ਗਈ, ਇੱਕ ਦੇ ਅਧੀਨ ਹੋ ਸਕਦਾ ਬਸ। ਜਿਨ੍ਹਾਂ ਨੂੰ ਮੋਹ ਹੈ ਉਹ ਪ੍ਰੇਮ ਨਹੀਂ ਕਰ ਸਕਦੇ, ਜਿਹੜੇ ਪ੍ਰੇਮ ਕਰਦੇ ਨੇ ਉਹ ਮੋਹ ਨਹੀਂ ਕਰ ਸਕਦੇ। ਦੋ ਚੀਜ਼ਾਂ ਨਹੀਂ ਹੋ ਸਕਦੀਆਂ। ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਂਦੀਆਂ, ਇੱਕੋ ਪਊ। ਹਾਂਜੀ।
ਕਲਯੰ ਕਾਰਣੇਯੰ ਨਮੋ ਖੜਗਪਾਣੰ।
ਕਲੰਕਾਰਣੇਯੰ ਨਮੋ ਖੜਗ ਪਾਣੰ।
ਕਲੰ ਕਾਰਣੇਯੰ
ਕਲੰਕਾਰਣੇਯੰ
ਨਮੋ ਖੜਗਪਾਣੰ।
ਨਮੋ ਖੜਗ ਪਾਣੰ। ਤੂੰ ਜਿਹੜਾ ਹੈ ਨਾ, ਕਾਹਦਾ ਕਾਰਨ ਆ? ਜਿਹੜੀ ਕਲਪਨਾ ਨਾ, ਕਲਪਨਾ ਕਰਦੇ ਲੋਕ, ਸੋਚ ਹੈ ਜਿਹੜੀ ਸਾਡੀ, ਇਹਦੀ ਪ੍ਰੇਰਣਾ ਤੂੰ ਕਰਦੀ ਹੈ।
ਜਿਹੜਾ ਅਸੀਂ ਕੁਝ ਕਰਨ ਦੀ ਇੱਛਾ ਸਾਡੇ ਅੰਦਰ ਪੈਦਾ ਹੁੰਦੀ ਹੈ ਨਾ, ਇੱਛਾ ਕਿੱਥੋਂ ਪੈਦਾ ਹੁੰਦੀ ਹੈ? ਇਹਦਾ ਕਾਰਨ ਤੂੰ। ਇਹੀ ਤਾਂ ਨੱਥ ਹੈ, ਸਾਡੇ ਤੋਂ ਹੀ ਪ੍ਰੇਰ ਕੇ ਉਹਨੇ ਕੰਮ ਕਰਾਉਣੇ ਨੇ ਨਾ ਜਿਹੜੇ ਕਰਾਉਣੇ ਨੇ। ਕੱਲ ਆਇਆ ਸੀ ਨਾ, ਤੂੰ ਇੱਛਾਵਾਂ ਦੀ ਖਾਨ। ਮੈਨੂੰ ਤਾਂ ਐਂ ਲੱਗਦਾ ਵੀ ਇੱਛਾਵਾਂ ਦੀ ਉਹ ਖਾਨ। ਸਾਰਿਆਂ ਦੀਆਂ ਇੱਛਾ ਹੀ ਤੇਰੇ ਚੋਂ ਹੀ ਸਪਲਾਈ ਹੁੰਦੀ ਨੇ ਸਾਰਿਆਂ ਨੂੰ, ਵੀ ਚੱਲ ਬਈ ਤੂੰ ਉਹ ਕਰ, ਤੂੰ ਉਹ ਕਰ, ਤੂੰ ਉਹ ਕਰ, ਤੂੰ ਆਹ ਸੋਚ, ਤੂੰ ਉਹ ਸੋਚ, ਤੂੰ ਉਹ ਸੋਚ, ਤੂੰ ਉਹ ਸੋਚ। ਚੋਰ ਨੂੰ ਕਹਤਾ ਚੋਰੀ ਕਰ ਲੈ, ਘਰ ਦੇ ਨੂੰ ਕਹਤਾ ਜਾਗ ਪੈ। ਇਹ ਜਿਹੇ ਵੀ ਕੰਮ ਕਰਦਾ, ਇਹ 'ਚ ਵੀ ਗਿਆਨ ਹੈ। ਦੇਣਾ ਦਾ ਗਿਆਨ ਹੈ ਦੋਹਾਂ ਨੂੰ। ਉਹਨੂੰ ਦੇ ਦਿੱਤਾ ਵੀ ਚੋਰੀ ਹੋ ਜਾਂਦੀ ਹੁੰਦੀ ਹੈ, ਉਹਨੂੰ ਦੇ ਦਿੱਤਾ ਫੜ ਵੀ ਲੈਂਦੇ ਹੁੰਦੇ ਨੇ। ਦੋਹਾਂ ਨੂੰ ਹੋ ਗਿਆ ਨਾ।
ਕਲੰ ਕਾਰਣੇਯੰ ਨਮੋ ਖੜਗਪਾਣੰ।
ਕਲਮ ਹੁੰਦਾ ਕਲਪਨਾ ਕਰਨੀ। ਕਲਮ ਕਲਪਨਾ ਨੂੰ ਕਹਿੰਦੇ ਨੇ। ਕਲਮ ਕਾਲ ਕਲਪਨਾ ਜਿਵੇਂ ਆਪਾਂ ਕਹਿੰਦੇ ਕਾਲ, ਕਾਲ ਜਿਹੜਾ ਹੈ ਨਾ ਪਾਪ, ਅਸਲ 'ਚ ਕਲਪਨਾ ਜਿਹੜੀ ਹੈਗੀ ਹੈ ਨਾ, ਅਸੀਂ ਕਰਦੇ ਹਾਂ, ਸੋਚਦੇ ਹਾਂ, ਸੋਚ ਦਾ ਕਾਰਨ ਵੀ ਤੂੰ। ਸੋਚ ਦੇ ਬੱਚੇ ਵੀ ਨੇ ਛੋਟੇ। ਦੇਖੋ ਨਾ, ਹੁਣ ਭੁੱਖ ਲੱਗਦੀ ਹੈ, ਭੁੱਖ ਬੱਚੇ ਨੂੰ ਲੱਗਦੀ ਹੈ, ਕੋਈ ਬਾਹਰ ਹੈ ਬੱਚਾ। ਹੁਣ ਕੱਛੂ ਦੇ ਆਉਂਦਾ ਨਾ, ਕੱਛੂ ਕੁੰਮੀ ਦੀ ਗੱਲ ਵੀ ਆਂਡੇ ਬਾਹਰ ਦੇ ਆਉਂਦੀ ਹੈ। ਹੁਣ ਉਹਨਾਂ ਦੇ ਅੰਦਰ ਜੇ ਸੋਚ ਪੈਦਾ ਹੀ ਨਾ ਹੋਵੇ, ਉਹ ਤਾਂ ਉੱਥੇ ਮਰ ਜਾਣ ਪਏ, ਉਹ ਤਾਂ ਉੱਥੇ ਮਰ ਜਾਣ। ਉਹਨਾਂ ਨੂੰ ਚਾਬੀ ਦਿੱਤੀ ਵੀ ਚਲੋ ਇੱਧਰ ਨੂੰ ਪਾਣੀ ਵੱਲ ਨੂੰ ਭੱਜੋ। ਉਹਨਾਂ ਨੂੰ ਇੰਨਾ ਗਿਆਨ ਪਿਆ ਵੀ ਨੀਵੇਂ ਥਾਂ ਪਾਣੀ ਹੁੰਦਾ, ਨੀਵੇਂ ਥਾਂ ਨੂੰ ਭੱਜਦੇ ਨੇ ਉਹ। ਹੋਰ ਨਹੀਂ ਉਹਨਾਂ ਨੂੰ ਪਤਾ ਹੈ, ਇੰਨਾ ਪਤਾ ਵੀ ਜੇ ਪਾਣੀ ਮਿਲੂ ਤਾਂ ਨੀਵੇਂ ਥਾਂ ਮਿਲੂਗਾ। ਨਿਮਾਣ ਵੱਲ ਨੂੰ ਭੱਜਦੇ ਨੇ, ਪਾਣੀ ਵੀ ਨਿਮਾਣ ਵੱਲ ਨੂੰ ਭੱਜਦਾ। ਦੇਖੋ ਇੰਨਾ ਗਿਆਨ ਉਹਨਾਂ ਨੂੰ ਨਹੀਂ, ਉਹਨਾਂ ਨੂੰ ਕੀ ਪਤਾ ਵੀ ਕਿੱਧਰਲੇ ਪਾਸੇ ਪਾਣੀ, ਉਹਨਾਂ ਨੂੰ ਕਿਹੜਾ ਦੀਂਹਦਾ ਇੰਨਾ ਦੂਰ ਤੱਕ। ਉਹ ਪਾਣੀ ਜਾ ਵੜਦੇ ਨੇ। ਆਖਰ ਕਿਹਨੇ ਦਿੱਤਾ ਹੈ ਗਿਆਨ ਉਹਨਾਂ ਨੂੰ, ਸੋਝੀ ਕਿਹਨੇ ਦਿੱਤੀ? ਆਹੀ ਗੱਲ ਕਹਿ ਰਹੇ ਨੇ, ਇਹੀ ਗੱਲ ਕਹਿ ਰਹੇ। ਹੁਣ ਇੱਕ ਦਰਖਤ ਹੈ, ਦਰਖਤ ਦੇ ਵਿੱਚ ਪੈਦਾ ਹੋ ਗਿਆ, ਉੱਪਰ ਦਰਖਤ ਉਹ ਕਿਹਾ ਇਹ ਸਾਈਡ ਤੇ ਲੰਘ ਜਾ, ਉਹ ਵਿੰਗਾ ਹੋ ਕੇ ਲੰਘ ਜਾਂਦਾ, ਲੰਘਦੇ ਵਿੰਗੇ ਹੋ ਕੇ। ਉਹਨੂੰ ਕਿਹਨੇ ਕਿਹਾ? ਇਹੋ ਜਿਹਾ ਕੁਛ ਹੈ। ਇਹ ਤੂੰ ਦੱਸ ਦੇਣਾ ਵੀ ਐਂ ਕਰ ਲੈ, ਥੋੜਾ ਜਿਹਾ ਇਹ ਤੋਂ ਬਚਾ ਕੇ ਲੰਘ ਜਾ ਮੂਹਰੇ, ਇਹਨੇ ਤੈਨੂੰ ਲੰਘਣ ਨਹੀਂ ਦੇਣਾ। ਅਕਲ ਵੀ ਤੂੰ ਦਿੰਦਾ ਗਾ ਉਹਨੂੰ, ਸੋਚਣ ਸ਼ਕਤੀ ਵੀ ਤੂੰ ਹੀ ਦਿੰਦਾ ਉਹਨਾਂ ਨੂੰ, ਡੋਰ ਹਲਾ ਦਿੰਦਾ ਨਾ।
ਪਾਣੀ ਹੈ, ਪਾਣੀ ਟਿਕਿਆ ਹੋਇਆ, ਜੋ ਉਹਦੇ 'ਚ ਰੋੜੀ ਮਾਰਦੀ ਹੈ, ਉਹ ਲਹਿਰ ਤਾਂ ਉੱਥੇ ਪੈਦਾ ਹੋਏ, ਹਿਲਚਲ ਤਾਂ ਪੈਦਾ ਹੋਏ ਜਾਣੀ ਹੈ। ਪਰ ਰੋੜੀ ਮਾਰ ਦਿੰਦਾ ਤੂੰ, ਹਿਲਚਲ ਪੈਦਾ ਹੋ ਜਾਂਦੀ ਹੈ। ਟਿਕੇ ਪਾਣੀ 'ਚ ਰੋੜੀ ਮਾਰ ਦੇਵੇ ਕੋਈ, ਉੱਥੇ ਤਾਂ ਹਿਲਚਲ ਤਾਂ ਪੈਦਾ ਹੋਏਗੀ। ਉਹ ਮਾਰ ਦਿੰਦਾ ਰੋੜੀ। ਹਾਂ,
ਨਮੋ ਖੜਗਪਾਣੰ।
ਨਮੋ ਖੜਗ ਪਾਣ। ਇਹ ਕਾਹਦੇ ਕਰਦਾ ਤੂੰ? ਇਹ ਕੰਮ ਕਿਉਂ ਕਰਦਾ? ਉਹਦੀ ਬੁੱਧੀ ਨੂੰ ਪਾਣ ਦਿੰਦਾ ਅਸਲ 'ਚ।
ਨਮੋ ਖੜਗਪਾਣੰ।
ਉਹਨੂੰ ਅਕਲ, ਇਹ ਵੀ ਅਕਲ ਸਿਖਾਉਣ ਦਾ ਤਰੀਕਾ ਤੇਰਾ। ਜਿਵੇਂ ਖੜਗ ਨੂੰ ਪਾਣ ਦੇ, ਦੇਖੋ ਤਲਵਾਰ ਬਣਾ ਲਈ, ਐ ਠੀਕ ਠਾਕ ਕਰ ਲਈ, ਧਾਰ ਵੀ ਕਹਿੰਦੇ ਵੀ ਹੁਣ ਇਹਨੂੰ ਪਾਣ ਦੇ ਲੋ, ਪਾਣ ਦਿੰਦੇ ਨੇ ਬਾਅਦ ਚ। ਬੁੱਧੀ ਹੈ, ਸਭ ਕੁਝ ਪਾ ਲਿਆ, ਆਦਮੀ ਬਣਾ ਲਿਆ, ਫਿਰ ਉਹਨੂੰ ਪਾਣ ਦੇ ਰਹੇ ਹੁਣ ਤੂੰ ਉਹਨੂੰ। ਇਹ ਜਿਹੜਾ ਹੋਰ ਬੁੱਧੀ ਤੇ ਬੁੱਧੀ ਨੂੰ ਅਕਲ ਹੋਰ ਦੇਣੀ ਹੈ, ਪਾਣ ਦੇਣੀ ਹੈ। ਜਿਹੜਾ ਕੰਮ ਉਹ ਜਿੱਥੇ ਜਾ ਕੇ ਮੁੱਚਦੀ ਹੈ, ਫਿਰ ਮੁਚੂ ਨਹੀਂ, ਉਹਦੇ 'ਚ ਹੋਰ ਸ਼ਕਤੀ ਹੈ, ਔਰ ਸ਼ਕਤੀ ਆਉਂਦੀ ਹੈ ਪਾਣ ਨਾਲ। ਹਾਂਜੀ, ਜਿੱਥੇ ਜਾ ਕੇ ਅੜਦੀ ਹੈ ਨਾ ਤਲਵਾਰ, ਫਿਰ ਉੱਥੇ ਅੜਦੀ ਨਹੀਂ।
ਤਾਂ ਹੀ ਸ਼੍ਰੀ ਖੜਗ ਨਹੀਂ ਆਇਆ,
ਜਿੱਥੇ ਜਾ ਕੇ ਧਾਰ ਬਹਿੰਦੀ ਹੈ, ਫਿਰ ਧਾਰ ਬਹਿੰਦੀ ਨਹੀਂ ਪਾਣੀ ਦੇ ਉੱਤੇ। ਇਹ ਵੀ ਬੁੱਧੀ ਜਿੱਥੇ ਸਾਡੇ ਜਵਾਬ ਦਿੰਦੀ ਹੈ, ਸਮਝ ਗੱਲ ਨਹੀਂ ਆਉਂਦੀ, ਫਿਰ ਗਾਂਹ ਉਹ ਆਉਣ ਲੱਗ ਜਾਂਦੀ। ਇਹ ਖੜਕ ਪਾਣ ਕਹਿੰਦੇ ਨੇ। ਇਹ ਤਾਂ ਲੋਹੇ ਦੀ ਨੂੰ ਤਾਂ ਇੱਕੇ ਵਾਰ ਆਉਂਦੀ ਹੈ, ਇਹਨੂੰ ਰੋਜ਼ ਆਈ ਜਾਂਦੀ ਹੈ ਪਾਣ, ਰੋਜ਼ ਵਧੀ ਜਾਂਦੀ ਹੈ ਇਹਦੀ ਤਾਕਤ। ਆਏ ਗੱਲ ਖੜਕ ਪਾਣ।
ਸ਼੍ਰੀ ਖੜਗ ਨਹੀਂ ਆਇਆ ਇੱਥੇ, ਖੜਗ ਕਰ ਲਿਆ।
ਸ਼੍ਰੀ ਖੜਕ ਕਿਵੇਂ ਆਜੂ? ਸ਼੍ਰੀ ਖੜਕ ਦਾ ਪਾਣ ਦੇ ਰਹੀ ਹੈ। ਅਸਲ ਦੇ ਵਿੱਚ ਉਹ ਆਪਣੇ ਕੋਲੋਂ ਬੁੱਧੀ ਨੂੰ ਹੋਰ ਬੁੱਧ ਦੇ ਰਹੀ ਹੈ। ਸ਼੍ਰੀ ਖੜਕ ਇਹ ਤਾਂ ਸੰਸਾਰੀ ਬੁੱਧੀ ਦੀ ਗੱਲ ਹੈ।
ਨਿਰੰਕਾਰ ਨਿਰਬਿਕਾਰ ਨਿਤਯੰ ਨਿਰਾਲੰ।
ਨਿਰੰਕਾਰ ਹੈ ਤੂੰ, ਨਿਰਾਕਾਰ ਹੈ, ਨਿਤਿਅੰ ਹਮੇਸ਼ਾ ਹੀ, ਨਿਰਾਲਮ
ਨਿਰੰਕਾਰ ਨਿਰਬਿਕਾਰ ਨਿਤਯੰ ਨਿਰਾਲੰ
ਨਿਰਵਿਕਾਰ ਵੀ ਹੈ, ਵਿਕਾਰ ਕੋਈ ਨਹੀਂ ਹੈ ਤੇਰੇ 'ਚ। ਨਿਰੰਕਾਰ ਹੈ, ਨਿਰਵਿਕਾਰ ਹੈ, ਨਿਤਿਅੰ ਹਮੇਸ਼ਾ ਹੀ ਹੈ, ਨਿਰਾਲਮ ਨਿਰਾਲਾ ਹੈ ਤੂੰ, ਵੱਖਰਾ ਹੈ ਸੰਸਾਰ ਤੋਂ।
ਨਿਰਾਲੰ।
ਸਭ ਕੁਝ ਕਰਦਾ ਹੈ, ਪਤਾ ਕਿਸੇ ਨੂੰ ਨਹੀਂ ਕੈਸਾ ਤੇਰਾ ਦੇਹ ਵੱਖਰੀ ਹੈ, ਸੰਸਾਰ ਵਰਗਾ ਕੁਝ ਵੀ ਨਹੀਂ ਹੈ ਤੇਰਾ ਰੰਗ, ਤੇਰਾ ਰੂਪ, ਤੇਰਾ ਕੁਝ ਵੀ ਸੰਸਾਰ ਵਰਗਾ ਨਹੀਂ, ਸਭ ਕੁਝ ਨਿਰਾਲਾ ਹੈ ਇਹ ਕੰਮ। ਇਸ ਕਰਕੇ ਕਿਸੇ ਦੀ ਮਿਸਾਲ ਨਹੀਂ ਦੇ ਸਕਦੇ। ਕਹੇ ਜਾਂ ਕੀ ਦਸੀਏ, ਕਹੇ ਜਾਂ ਨਿਰਾਲਮ।
ਨ ਬ੍ਰਿਧੰ ਬਿਸੇਖੰ ਨ ਤਰੁਨੰ ਨ ਬਾਲੰ।
ਨਾ ਤਾਂ ਤੈਨੂੰ ਕਹਿ ਸਕਦੇ ਵੀ ਬਜ਼ੁਰਗ ਹੈ, ਇਹ ਵੀ ਨਹੀਂ ਕਹਿ ਸਕਦੇ। ਨਾ ਕਹਿ ਸਕਦੇ ਜਵਾਨ, ਨਾ ਕਹਿ ਸਕਦੇ ਤੂੰ ਬਈ ਆ ਜੋ ਬੱਚਾ ਹੈ। ਐ ਜਾਓ, ਜੇ ਸਰੀਰ ਹੋਵੇ ਤਾਂ ਤਾਂ ਕਹੀਏ, ਕੁਝ ਵੀ ਨਹੀਂ ਕਹਿ ਸਕਦੇ।
ਨ ਰੰਕੰ ਨ ਰਾਯੰ ਨ ਰੂਪੰ ਨ ਰੇਖੰ।
ਤਾਂ ਤੈਨੂੰ ਕਹਿ ਸਕਦੇ ਹਾਂ ਵੀ ਰੰਕਾ ਹੈ, ਗਰੀਬ ਹੈ, ਜਿਵੇਂ ਸੁਦਾਮਾ ਗਰੀਬ ਸੀ, ਕ੍ਰਿਸ਼ਨ ਰਾਜਾ ਸੀ, ਨਹੀਂ ਨਾ ਹੈ, ਨਾ ਗਰੀਬ ਹੈ ਨਾ ਰਾਜਾ। ਸੁਦਾਮਾ ਭਗਤ ਹੈ, ਉਹ ਰਾਜਾ ਹੈ, ਉਹ ਅਵਤਾਰ ਹੈ, ਅਮੀਰ ਹੈ, ਦੋਹਾਂ ਚੋਂ ਕੋਈ ਵੀ ਨਹੀਂ। ਅਸਲ 'ਚ ਇਹਨਾਂ ਦੇ ਕੱਟ ਰਹੇ ਨੇ। ਹਾਂ, ਨਾ ਭੀਲਣੀ ਹੈ ਤੇ ਨਾ ਰਾਮਚੰਦਰ ਹੈ, ਨਾ ਭੀਲਣੀ ਹੈ ਨਾ ਰਾਮਚੰਦਰ ਹੈ, ਦੋਏ ਨਹੀਂ।
ਨਾ ਰੂਪੰ
ਇਹਨਾਂ ਦੀ ਭਗਤੀ ਇੱਥੇ ਖੜੀ ਹੈ, ਭੀਲਣੀ ਹੈ ਰਾਮਚੰਦਰ ਦੀ, ਸੁਦਾਮੇ ਦੀ ਔਰ ਕ੍ਰਿਸ਼ਨ ਦੀ, ਇਹ ਭਗਤ ਨੇ ਨਾ, ਇਹ ਤੋਂ ਉੱਪਰ ਚੱਕਤੀ ਗੱਲ। ਦੋਏ ਨਹੀਂ, ਨਾ ਰੰਕੰ ਨਾ ਰਾਜ,
ਨ ਰੂਪੰ ਨ ਰੇਖੰ।
ਨਾ ਰੂਪੰ ਨਾ ਰੇਖੰ, ਨਾ ਰੇਖ ਰੂਪ ਹੈ,
ਨ ਰੰਗੰ ਨ ਰਾਗੰ ਅਪਾਰੰ ਅਭੇਖੰ।
ਨਾ ਰੰਗੰ ਨਾ ਰਾਗ, ਨਾ ਕੋਈ ਰਾਗ ਹੈ। ਆ ਜਿਹੜੇ ਰਾਗ ਗਾਉਂਦੇ ਸੀ, ਇੱਧਰ ਦੇ ਉੱਥੇ ਵੀ ਰਾਗ ਗਾਇਆ ਜਾਂਦਾ ਸੀ, ਇੱਧਰ ਦੇ ਵੀ ਰਾਗ ਗਾਇਆ ਜਾਂਦਾ ਸੀ ਨਾ, ਉਹ ਰਾਗ ਨਾਲ ਪਾਉਣ ਨੂੰ ਜਿਹੜੇ ਕਹਿੰਦੇ ਨੇ। ਨਾ ਕੋਈ ਰੰਗ ਹੈ,
ਅਪਾਰੰ ਅਭੇਖੰ।
ਅਪਾਰ ਅਪੇਖ। ਫੇਰ ਵੀ ਇਹ ਮਤਲਬ ਹੈ ਭੇਖ ਕੈਸਾ ਹੈ ਨਹੀਂ ਦੱਸ ਸਕਦੇ। ਪਰਲਾ ਪਾਸਾ ਦਿਖੇ ਤਾਂ ਦੱਸੇ ਬੁੱਧੀ। ਜਿਹੜੀ ਚੀਜ਼ ਦਾ ਪਰਲਾ ਪਾਸਾ ਨਹੀਂ ਦੀਂਹਦਾ, ਜੇ ਤਾਂ ਸਾਰੀ ਚੀਜ਼ ਦੇਖ ਲਈਏ ਤਾਂ ਉਹ ਦੱਸੀਏ ਕਿਹੋ ਜਿਹਾ, ਜਾਂ ਸਾਰਾ ਦੀਂਹਦਾ ਹੀ ਕੁਛ ਨਹੀਂ। ਸਮੁੰਦਰ ਦਾ ਕਿਨਾਰਾ ਦੀਂਹਦਾ, ਪਰਲਾ ਪਾਸਾ ਦੀਂਹਦਾ ਹੀ ਨਹੀਂ। ਕਿਹੋ ਜਿਹਾ ਦੱਸੀਏ ਸਮੁੰਦਰ ਕਿਹੋ ਜਿਹਾ? ਸਮੁੰਦਰ ਦੇ ਕਿਨਾਰੇ ਚਲੇ ਗਏ ਲੈ ਕੇ ਕਿਸੇ ਆਦਮੀ ਨੂੰ, ਕਹਿੰਦਾ ਵੀ ਆਹ ਸਮੁੰਦਰ ਹੈ, ਖੜਾ ਹੋ ਗਿਆ। ਕਹਿੰਦਾ ਵੀ ਕਿਹੋ ਜਿਹਾ, ਕੀ ਦੱਸੇ ਕਿਹੋ ਜਿਹਾ? ਕਹਿੰਦਾ ਵੀ ਪਾਣੀ ਉਹ ਪਾਣੀ ਹੈ ਬਸ, ਜਿੱਥੇ ਨਿਗਾਹ ਜਾਂਦੀ ਹੈ ਪਾਣੀ ਉਹ ਪਾਣੀ ਹੈ, ਜਿੱਥੇ ਤੇ ਵੀ ਨਿਗਾਹ।